ਮਾਤਾ ਜੀ, ਗੱਲ ਕਰੋ।
ਹਾਂਜੀ ਬੇਟਾ ਜੀ।
ਹਾਂਜੀ ਮੰਮੀ।
ਹਾਂ ਪੁੱਤ।
ਮੰਮੀ, ਜਿੱਦਾਂ ਵਕੀਲ ਕਹਿੰਦਾ ਤੁਸੀਂ ਏਦਾਂ ਕਰੋ। ਪਲੀਜ਼ ਮੰਮੀ, ਕਿਸੇ ਅੱਗੇ ਗੱਲ ਨਾ ਕਰਿਓ ਮੰਮੀ।
ਨਹੀਂ, ਤੂੰ ਰੋਂਦਾ ਕਿਉਂ ਆ ਪੁੱਤ? ਪਹਿਲਾਂ ਮੈਨੂੰ ਦੱਸ।
ਮੰਮੀ, ਬਹੁਤ ਮੈਨੂੰ ਮਾਰਿਆ ਕੁੱਟਿਆ ਸੀ ਇਹਨਾਂ ਨੇ ਮੰਮੀ।
ਅੱਛਾ, ਕੋਈ ਨਹੀਂ ਪੁੱਤ, ਵਕਤ ਦਾ ਟਾਈਮ ਹੁੰਦਾ ਆ।
ਮੰਮੀ, ਜਿੱਦਾਂ ਤੁਹਾਨੂੰ ਜਿੱਦਾਂ ਕਹਿਣਗੇ ਤੁਸੀਂ ਏਦਾਂ ਕਰਿਓ। ਪਲੀਜ਼ ਕਿਸੇ ਦੇ ਮੇਰੀ ਕਾਲ ਨਾ ਚੁੱਕਿਓ। ਮੇਰੇ ਨੰਬਰ ਤੋਂ ਜਾਂ ਮੇਰੀ ਵਾਈਫ ਦੇ ਨੰਬਰ ਤੋਂ ਕਾਲ ਆਵੇ, ਤੁਸੀਂ ਕਾਲ ਨਹੀਂ ਅਟੈਂਡ ਕਰਨੀ ਮੰਮੀ, ਨਹੀਂ ਤਾਂ ਮੈਨੂੰ ਮਾਰ ਦੇਣਗੇ ਉੱਥੇ।
ਨਹੀਂ ਨਹੀਂ ਪੁੱਤ, ਰੋਣਾ ਨਹੀਂ ਤੂੰ, ਮੈਂ ਅੱਗੇ ਦੁਖੀ ਆ, ਤੂੰ ਨਹੀਂ ਰੋਣਾ ਬੇਟੇ।
ਹੈਲੋ ਮਾਤਾ ਜੀ, ਕੋਈ ਨਹੀਂ, ਤੁਸੀਂ ਰੋਵੋ ਨਾ, ਤੁਸੀਂ ਟੈਨਸ਼ਨ ਨਾ ਲਓ। ਬੇਟਾ ਗੱਲ ਭਲੇ ਕੀ ਕਹਿ ਰਿਹਾ ਵਾ, ਉਹ ਜਿਹੜੀ ਉਹਦੀ ਵਾਈਫ ਦੇ ਨੰਬਰ ਤੋਂ ਕਾਲ ਆਵੇ ਜਾਂ ਤੁਹਾਨੂੰ ਕਿਸੇ ਦੀ ਵੀ ਕਾਲ ਆਵੇ, ਪੁਲਿਸ ਵਾਲੇ ਕਾਲਾਂ ਕਰ ਰਹੇ ਨੇ, ਟਰਾਈ ਕਰ ਰਹੇ ਨੇ ਵੀ ਕਿੱਥੇ ਆ ਕਾਲ ਚੱਕੇ ਤੇ ਇਹਨੂੰ ਅਸੀਂ ਅੱਗੇ ਲੈ ਕੇ ਜਾਈਏ ਜੇਲ੍ਹ। ਤਾਂ ਕਰਕੇ ਉਹ ਡਰ ਰਹੇ ਨੇ, ਤਾਂ ਤੁਹਾਨੂੰ ਤਾਂ ਸਮਝਾ ਰਿਹਾ ਕਿ ਮੁੰਡੇ ਦੇ ਨੰਬਰ ਤੋਂ ਕਾਲ, ਕੁੜੀ ਦੇ ਨੰਬਰ ਤੋਂ ਕਾਲ ਨਹੀਂ ਅਟੈਂਡ ਕਰਨੀ। ਉਹ ਪੁਲਿਸ ਵਾਲੇ ਆ ਬਾਰ-ਬਾਰ ਕਾਲਾਂ ਤਾਂ ਕਰ ਰਹੇ ਨੇ ਵੀ ਆ ਕਾਲ ਚੱਕੇਗੀ ਤਾਂ ਮੁੰਡੇ ਨੂੰ ਅਸੀਂ ਸਜ਼ਾ ਦੇਣੀ ਆ। ਤੁਸੀਂ ਗਲਤੀ ਨਾਲ ਕਾਲ ਨਹੀਂ ਚੁੱਕਣੀ ਉਹਨਾਂ ਦੀ।
ਨਹੀਂ ਨਹੀਂ, ਮੈਂ ਨਹੀਂ ਬੇਟੇ ਕਰਦੀ, ਤੁਸੀਂ ਇਹਨਾਂ ਨੂੰ ਕਲੀਅਰ ਕਰੋ, ਇਹਨਾਂ ਨੂੰ ਬਾਹਰ ਕੱਢੋ।
ਮੈਂ ਇਹਨਾਂ ਨੂੰ ਕਾਪੀ ਟੇਬਲ ਕਰ ਦੇਣਾ ਮਾਤਾ ਜੀ, ਇਹਨਾਂ ਨੂੰ ਮੈਂ ਕਾਪੀ ਟੇਬਲ ਕਰਦਾ, ਇਹਨਾਂ ਨੂੰ ਮੈਂ ਸਮਝਾਣਾ। ਤੁਸੀਂ ਕੱਲ ਨਾ ਮੋਬਾਈਲ ਆਪਣਾ ਸਵਿਚ ਆਫ ਕਰ ਦਿਓ। ਕੱਲ ਮਾਰਨਿੰਗ ਟਾਈਮ ਤੇ 8 ਵਜੇ ਕਾਲ ਔਨ ਕਰ ਲਿਆ ਕਰੋ। ਅੱਜ ਤੁਸੀਂ ਬਹੁਤ ਲੇਟ ਔਨ ਮੋਬਾਈਲ ਕੀਤਾ, ਅਸੀਂ ਪਰੇਸ਼ਾਨ ਹੋ ਕੇ ਬੈਠੇ ਸੀ ਇੱਥੇ ਅੱਜ।
ਅੱਛਾ, ਕੋਈ ਨਹੀਂ, ਮੈਂ ਕਰ ਲੂੰ। ਤੁਸੀਂ ਮੇਰੇ ਬੱਚਿਆਂ ਦਾ ਧਿਆਨ ਰੱਖੋ, ਇਹਨਾਂ ਦੇ ਪਾਸਪੋਰਟ ਔਰ ਮੋਬਾਈਲ ਇਹਨਾਂ ਦੇ ਬਾਈ ਹੈਂਡ ਦੇ ਦਿਓ।
ਬਸ ਠੀਕ ਆ। ਉਹ ਜਿੱਦਾਂ ਉਹ ਤੁਸੀਂ 5 ਲੱਖ ਰੁਪਇਆ ਆਪਾਂ ਪਾਣਾ ਨਾ ਉਹਨਾਂ ਨੂੰ, ਜਿੱਦਾਂ ਤੁਸੀਂ ਪਾ ਦੋਗੇ, ਉਸੇ ਵੇਲੇ ਵਕੀਲ ਜ਼ਮਾਨਤ ਕਰਾਊਗਾ।
ਹਾਂਜੀ।
ਜ਼ਮਾਨਤ ਕਰਵਾ ਕੇ ਇਹਦੇ ਫਾਈਲ ਪੇਪਰ ਜਿਹੜੇ ਡਾਕੂਮੈਂਟ ਸਾਰੇ ਕਲੀਅਰ ਹੋ ਕੇ ਇਹਨੂੰ ਮੈਂ ਬਾਹਰ ਕਢਾ ਕੇ ਇਹਦੇ ਜਿਹੜਾ ਪਾਸਪੋਰਟ ਔਰ ATM card, debit card, ਇਹਦਾ ਮੈਂ ਸਾਰਾ ਕੁਛ ਇਹਦਾ ਕਲੀਅਰ ਕਰਾ ਦੂੰਗਾ। ਉਹ ਤੁਸੀਂ ਟੈਨਸ਼ਨ ਨਾ ਲਓ ਬਾਹਲੀ, ਮੈਂ ਉਹਦੇ ਨਾਲ ਸਾਰੀ ਗੱਲ ਕਰ ਲਈ ਆ। ਤੁਸੀਂ ਵੈਸੇ ਨਾ ਡਾਕਖਾਨੇ ਜਿਹੜਾ ਬੰਦਾ ਜਾਣਨ ਵਾਲਾ ਨਾ, ਉਹਨਾਂ ਅੱਗੇ ਆ ਨਾ ਗੱਲ ਕਰਿਓ ਵੀ ਮੇਰਾ ਬੇਟਾ ਫੜਿਆ ਗਿਆ, ਮੈਂ ਪੈਸੇ ਦੇਣੇ, ਏਦਾਂ ਕਰਨੇ ਆ। ਕਿਸੇ ਅੱਗੇ ਗੱਲ ਨਹੀਂ ਕਰਨੀ ਤੁਸੀਂ, ਇਹ ਗੱਲ ਆਪਣੇ 'ਚ ਹੀ ਰਹਿਣੀ ਚਾਹੀਦੀ ਹੈ। ਮੈਂ ਤੁਹਾਡੇ ਅੱਗੇ ਬਾਰ-ਬਾਰ ਅਰਦਾਸ ਕਰ ਰਿਹਾ, ਇਹ ਗੱਲ ਨਹੀਂ ਕਿਸੇ ਅੱਗੇ ਜਾਣੀ ਚਾਹੀਦੀ।
ਨਹੀਂ ਨਹੀਂ, ਮੈਂ ਤਾਂ ਆਪਣੀ ਭਰਜਾਈ ਦੇ ਬਿਮਾਰ ਦਾ ਹੀ ਵੇਰਵਾ ਪਾਇਆ।
ਹਾਂਜੀ, ਬਸ ਤੁਸੀਂ ਆਪਣੀ ਭਰਜਾਈ ਦਾ ਜਿਹੜਾ ਬੈਂਕ 'ਚ ਤੁਸੀਂ ਉਹਨਾਂ ਨੂੰ ਦੱਸਿਆ ਨਾ ਭਰਜਾਈ ਦਾ, ਐਵੇਂ ਭਰਜਾਈ ਦਾ ਦੱਸਣਾ, ਡਾਕਖਾਨੇ ਨੂੰ ਪੈਸੇ ਕੱਲ ਤੁਹਾਨੂੰ ਦੇਣਗੇ, ਉਦੋਂ ਤੁਸੀਂ ਪਾ ਦੇਣਾ 12 ਵਜੇ ਤੱਕ। ਔਰ ਪਲੀਜ਼ ਮੈਂ ਤੁਹਾਡੇ ਅੱਗੇ ਬਾਰ-ਬਾਰ ਗੱਲ ਕਰ ਰਿਹਾ, ਮੈਂ ਤੁਹਾਡੀ ਅੱਗੇ ਗੱਲ ਵੀ ਕਰਾਈ ਹੈ, ਬੇਟਾ ਇੱਕੋ ਹੀ ਗੱਲ ਤੋਂ ਡਰ ਰਿਹਾ, ਜਿਹੜੇ ਗੈਸਟ ਆਏ ਆ ਨਾ, ਉਹਨਾਂ ਅੱਗੇ ਕਿਸੇ ਅੱਗੇ ਗੱਲ ਨਹੀਂ ਜਾਣੀ ਚਾਹੀਦੀ ਹੈ, ਠੀਕ ਆ ਨਾ?
ਨਹੀਂ, ਉਹ ਨਾਲ ਗੁਆਂਢੀਆਂ, ਨਹੀਂ ਨਹੀਂ, ਮੈਂ ਨਹੀਂ ਕਰਦੀ, ਮੈਂ ਨਹੀਂ ਬੇਟਾ ਕਰਦੀ ਮੈਂ।
ਠੀਕ ਆ।
ਹਾਂਜੀ।
ਬਾਕੀ ਹੁਣ ਮੋਬਾਈਲ ਆਪਣਾ ਸਵਿਚ ਆਫ ਕਰੋ, ਮੋਬਾਈਲ ਨੂੰ ਫੌਰਨ ਬੰਦ ਕਰ ਦਿਓ, ਟਾਈਮ ਨਹੀਂ ਜ਼ਾਇਆ ਕਰਨਾ।
ਠੀਕ।
ਕੱਲ ਮਾਰਨਿੰਗ ਟਾਈਮ 8 ਵਜੇ ਤੁਹਾਡਾ ਮੋਬਾਈਲ ਔਨ ਹੋਣਾ ਚਾਹੀਦਾ, ਮਾਰਨਿੰਗ ਟਾਈਮ 8 ਵਜੇ। ਅਗਰ ਤੁਸੀਂ ਅੱਜ ਲੇਟ ਮੋਬਾਈਲ ਔਨ ਕੀਤਾ, ਅਸੀਂ ਇੱਥੇ ਪਰੇਸ਼ਾਨ ਬੈਠੇ ਸੀ, ਅੱਜ ਤੁਹਾਡਾ ਨੰਬਰ ਬਹੁਤ ਲੇਟ ਔਨ ਹੋਇਆ ਵਾ, ਅਸੀਂ ਇੱਥੇ ਪਰੇਸ਼ਾਨ ਬੈਠੇ ਆ। ਕੱਲ ਮਾਰਨਿੰਗ ਟਾਈਮ ਪੂਰੇ ਘੜੀ ਦਾ ਟਾਈਮ ਜਦੋਂ 8 ਵੱਜਣਗੇ ਨਾ, ਮੋਬਾਈਲ ਔਨ ਕਰ ਲੈਣਾ, ਡੇਟਾ ਆਪਣਾ ਚਾਲੂ ਕਰ ਲੈਣਾ ਔਰ ਮੁੰਡੇ ਦੇ ਨੰਬਰ ਤੋਂ ਕਾਲਾਂ ਆਣਗੀਆਂ, ਕੁੜੀ ਦੇ ਨੰਬਰ ਤੋਂ ਕਾਲਾਂ ਆਣਗੀਆਂ, ਪੁਲਿਸ ਵਾਲੇ ਕਰਨਗੇ, ਬਿਲਕੁਲ ਕਾਲ ਨਹੀਂ ਚੁੱਕਣੀ ਉਹਨਾਂ ਦੀ।
ਮੈਨੂੰ ਖੋਲ੍ਹਣਾ ਨਹੀਂ ਆਉਂਦਾ ਬੇਟਾ, ਮੈਨੂੰ ਗੁਆਂਢੀਆਂ ਦੇ ਮੈਂ ਜਾਂਦੀ ਹਾਂ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ।
ਬਸ ਠੀਕ ਹੈ, ਤੁਸੀਂ ਗੁਆਂਢੀਆਂ ਕੋਲੋਂ ਕਰਵਾ ਲੈਣਾ ਹੁਣ ਮੰਮੀ।
ਠੀਕ।
ਗੁਆਂਢੀਆਂ ਨੂੰ ਕੋਲੋਂ ਕਰਵਾ ਲੈਣਾ, ਲੇਕਿਨ ਇੱਕ ਗੱਲ ਮੇਰੀ ਮਾਤਾ ਜੀ ਸੁਣ ਲਿਓ, ਕਹੋ ਕਿ ਸਾਰਾ ਕੰਮ ਕਰਵਾ ਲਿਆ ਮੈਂ।
ਹਾਂਜੀ।
ਸਾਰੇ ਉਹਦੇ ਫਾਈਲ ਪੇਪਰ, ਸਾਰੇ ਡਾਕੂਮੈਂਟ, ਹੁਣ ਸਾਰਾ ਕੁਝ ਕਲੀਅਰ ਆ। ਬਸ ਹੁਣ ਆਪਣੀ ਬਸ ਪੈਸੇ ਪਾਣੇ ਆ, ਪੈਸੇ ਪਾ ਕੇ ਜਿਹੜਾ 10 ਲੱਖ ਰਹਿ ਗਿਆ, ਕੁਛ ਮੈਂ ਕਰ ਰਿਹਾ, ਕੁਛ ਵਕੀਲ ਦਾ ਹੁਣ ਮੈਂ ਮਿੰਨਤ ਤਰਲਾ ਕੀਤਾ, ਕੁਛ ਵਕੀਲ ਕਰ ਰਿਹਾ। ਫਿਰ ਇੱਥੋਂ ਜਾਨ ਛੁਡਵਾ ਕੇ ਮੁੰਡੇ ਨੂੰ ਇੱਕ ਵਾਰੀ ਆਪਾਂ ਬਾਹਰ ਲੈ ਕੇ ਆਉਂਦੇ, ਇਹਦਾ ਡੈਬਿਟ ਕਾਰਡ, ATM card, ਸਾਰਾ ਕੁਛ ਇਹਦਾ ਮੈਂ ਇਹਨੂੰ ਕਲੀਅਰ ਕਰਵਾ ਕੇ ਆ ਮੁੰਡੇ ਦੇ 0-0 ਕਰਕੇ ਇੱਥੋਂ ਭੇਜਣਾ ਆਪਾਂ, ਠੀਕ ਆ?
ਹਾਂਜੀ। ਠੀਕ ਹੈ ਜੀ ਹੁਣ।
ਔਰ ਪਲੀਜ਼ ਮੈਂ ਤੁਹਾਡੇ ਅੱਗੇ, ਦੇਖੋ ਤੁਸੀਂ ਮੇਰੀ ਮੰਮੀ ਹੋ, ਮੈਂ ਆਪਣਾ ਦੇਖੋ ਤੁਹਾਡੀ ਖਾਤਰ ਮੈਂ ਪੈਸੇ ਪਾ ਰਿਹਾ, ਮੈਨੂੰ ਕੋਈ ਲਾਲਚ ਨਹੀਂ ਹੈ ਤੁਹਾਡੇ ਨਾਲ, ਨਾ ਹੀ ਮੈਨੂੰ ਕੋਈ ਇੰਟਰਸਟ ਆ। ਮੈਂ ਪੰਜਾਬੀ ਸਮਝ ਕੇ, ਆਪਣੇ ਪੰਜਾਬ ਦਾ ਧਰਤੀ ਦਾ ਸਮਝ ਕੇ ਸਭ ਕੁਝ ਕਰ ਰਿਹਾ। ਦੇਖੋ ਮੈਨੂੰ ਕੋਈ ਇੰਟਰਸਟ ਨਹੀਂ ਹੈਗਾ ਇਹਦੇ 'ਚ। ਮੈਂ ਸਿਰਫ ਕੀ ਕਹਿੰਦਾ ਕਿ ਇੱਕ ਬੱਚੇ ਦੀ ਜ਼ਿੰਦਗੀ ਬਚ ਜਾਵੇ ਔਰ ਭੈਣ ਆ, ਉਹਦਾ ਇੱਕ ਜਵਾਕ ਆ, ਮੈਂ ਨਹੀਂ ਚਾਹੁੰਦਾ ਕਿ ਉਹ ਜਵਾਕ ਉਹਦਾ ਛੋਟਾ ਜਿਹਾ ਰੁਲ ਜਾਵੇ।
ਠੀਕ ਬੇਟਾ, ਧਿਆਨ ਰੱਖਣਾ ਤੁਸੀਂ ਇਹਨਾਂ ਦਾ। ਹੁਣ ਮੇਰੀ ਸਿਹਤ ਠੀਕ ਨਹੀਂ ਹੈਗੀ।
ਬਸ ਠੀਕ ਆ ਮਾਤਾ ਜੀ, ਜਿੱਦਾਂ ਤੁਸੀਂ ਕੱਲ ਰਾਤ ਕੱਢੀ ਆ ਨਾ, ਏਦਾਂ ਹੀ ਆ ਰਾਤ ਔਖੀ ਸੌਖੀ ਕੱਢਣੀ ਆ। ਔਰ ਮਾਰਨਿੰਗ ਟਾਈਮ ਪੂਰੇ 8 ਵਜੇ ਤੁਹਾਡਾ ਨੰਬਰ ਔਨ ਹੋਣਾ ਚਾਹੀਦਾ, ਤੁਹਾਡਾ ਡੇਟਾ ਔਨ ਹੋਣਾ ਚਾਹੀਦਾ, ਨੰਬਰ ਔਨ ਹੋ ਜਾਵੇ ਮਾਰਨਿੰਗ ਟਾਈਮ ਕੱਲ 8 ਵਜੇ, ਠੀਕ ਆ ਨਾ? ਕਿੰਨੇ ਵਜੇ?
8 ਵਜੇ।
ਹਾਂਜੀ ਮਾਤਾ ਜੀ, 8 ਵਜੇ ਤੁਸੀਂ ਆਪਣਾ ਡੇਟਾ ਚਾਲੂ ਕਰ ਲੈਣਾ। 8 ਵਜੇ ਤੁਸੀਂ ਨੈਟ ਤੁਹਾਡਾ ਔਨ ਹੋ ਜਾਵੇ, ਮੋਬਾਈਲ we on ਹੋ ਜਾਵੇ।
ਠੀਕ।
ਐ ਨਾ ਹੋਵੇ ਤੁਸੀਂ ਜਿੱਦਾਂ ਅੱਜ 11 ਵਜੇ ਆਤੇ ਸੀ, 10 ਵਜੇ ਆਤੇ ਸੀ, ਅਸੀਂ ਇੱਥੇ ਪਰੇਸ਼ਾਨ ਬੈਠੇ ਸੀ। ਅਸੀਂ ਬੱਚਿਆਂ ਦੀ ਬੇਲ ਕਰਵਾਉਣੀ ਆ, ਬੱਚਿਆਂ ਦੀ ਜ਼ਮਾਨਤ ਕਰਵਾਉਣੀ ਆ। ਜਦੋਂ ਤੱਕ ਤੁਹਾਡੇ ਨਾਲ ਸਾਡੀ ਗੱਲ ਨਹੀਂ ਹੋਏਗੀ, ਉਦੋਂ ਤੱਕ ਅਸੀਂ ਉਹ ਵਕੀਲ ਸਾਹਿਬ ਪਿਲਸਨ ਵੀ ਨਹੀਂ ਲਾ ਸਕਦੇ ਆ। ਉਹ ਤੁਹਾਡੇ ਨਾਲ ਗੱਲਬਾਤ ਹੋਏਗੀ ਤਾਂ ਵਕੀਲ ਪਿਲਸਨ ਚਲਾਣਗੇ ਨਾ।
ਠੀਕ ਆ ਬੇਟਾ, ਠੀਕ ਹੈ, ਮੈਨੂੰ ਹੁਣ ਫੀਵਰ।
ਹਾਂਜੀ, ਤੁਸੀਂ ਹੁਣੀ ਫੌਰਨ, ਹੁਣੀ ਫੌਰਨ ਜਾ ਕੇ ਮੋਬਾਈਲ ਬੰਦ ਕਰੋ। ਪੁਲਿਸ ਵਾਲੇ ਆ ਗਏ ਇੱਥੇ, DSP ਵੀ ਆ ਗਿਆ, ਭੈਣ ਚੋਦ ਗੋਰੇ ਸਾਰੇ ਇਕੱਠੇ ਹੋ ਕੇ ਆਏ ਹੋਏ ਆ। ਤੁਸੀਂ ਮੋਬਾਈਲ ਬੰਦ ਕਰੋ, ਉਹ ਤੁਹਾਨੂੰ ਕਾਲਾਂ ਕਰਨਗੇ। ਜਲਦੀ ਜਾਓ ਗੁਆਂਢੀਆਂ ਦੇ ਘਰੇ, ਸੁੱਚ ਆਫ ਕਰਕੇ ਉਹਨੂੰ ਚਾਰਜ ਕਰ ਲਓ।
ਠੀਕ।
ਮਾਰਨਿੰਗ ਟਾਈਮ ਪੂਰੇ 8 ਵਜੇ ਤੁਸੀਂ ਮੋਬਾਈਲ ਆਪਣਾ ਔਨ ਕਰ ਲੈਣਾ, ਠੀਕ ਆ?
ਮੈਂ ਬੇਟਾ ਗੁਆਂਢੀਆਂ ਦੇ ਅੱਛਾ ਜੀ, ਠੀਕ ਆ, ਓਕੇ, ਸਤਿ ਸ਼੍ਰੀ ਅਕਾਲ।
ਲੇਟ ਨਹੀਂ ਕਰਨਾ ਆਪਣਾ ਮੋਬਾਈਲ ਔਨ। ਹਾਂਜੀ, ਨੈਟ ਜਦੋਂ ਤੁਸੀਂ ਮਾਰਨਿੰਗ ਟਾਈਮ ਤੇ ਆਪਣਾ ਮੋਬਾਈਲ ਔਨ ਕਰਵਾਓਗੇ ਨਾ, ਨੈਟ ਵੀ ਉਹਨਾਂ ਨੂੰ ਕਦੇ ਨੈਟ ਵੀ ਚਾਲੂ ਕਰ ਦੇਣਾ ਔਰ ਮੋਬਾਈਲ ਵੀ ਚਾਲੂ ਕਰਵਾ ਲੈਣਾ।
ਹਾਂਜੀ।
ਉਹਨੂੰ ਨੈਟ ਵੀ ਆਪਣਾ ਡੇਟਾ ਔਨ ਕਰਵਾ ਲੈਣਾ।
ਠੀਕ ਹੈ।
ਅੱਜ ਤੁਸੀਂ ਨੈਟ ਬੰਦ ਕੀਤਾ ਹੋਇਆ ਸੀ, ਅਸੀਂ ਇੱਥੇ ਪਰੇਸ਼ਾਨ ਸੀ। ਮਾਤਾ ਜੀ, ਥੋੜੇ ਜਿਹਾ ਨਾ ਕੋਬੀਟੇਬਲ ਹੋ ਕੇ ਧਿਆਨ ਨਾਲ ਗੱਲ ਹੁਣ ਮੇਰੀ ਸਮਝਿਓ, ਠੀਕ ਆ?
ਠੀਕ ਹੈ ਬੇਟਾ, ਠੀਕ ਹੈ ਬੇਟਾ।
ਹਾਂਜੀ, ਹੁਣ ਤੁਸੀਂ ਜਾਓ ਫੌਰਨ ਫੌਰਨ ਆਪਣਾ ਮੋਬਾਈਲ, ਅਗਰ ਗੁਆਂਢੀ ਪੁੱਛਣਗੇ ਨਾ ਵੀ ਬਾਰ-ਬਾਰ ਮੋਬਾਈਲ ਕਿਉਂ ਬੰਦ ਕਰਾ ਰਹੇ ਹੋ, ਉਹਨਾਂ ਕਹਿੰਦਾ ਬੇਟਾ ਜੀ ਮੈਂ ਨਾ ਰਾਤ ਨੂੰ ਸੌਂਦੀ ਨਹੀਂ ਨਾ, ਯਾਨੀ ਕਿ ਨਾ ਕਾਲਾਂ ਕੁਲਾਂ ਆਉਂਦੀਆਂ ਰਹਿੰਦੀਆਂ ਨੇ ਕੰਪਿਊਟਰ ਦੀਆਂ ਉਧਰ ਆ ਪਰ ਤਾਂ ਮੈਂ ਮੋਬਾਈਲ ਬੰਦ ਕਰਾਉਂਦੀ, ਆਰਾਮ ਨਾਲ ਸੌਂਦੀ ਹਾਂ ਕਿਉਂਕਿ ਮੈਂ ਬਿਮਾਰ, ਮੈਡੀਸਨ ਲੈ ਰਹੀ ਹਾਂ। ਹੁਣ ਤੁਸੀਂ ਚਲੇ ਜਾਓ।
ਠੀਕ ਆ।
ਹੁਣ ਤੁਸੀਂ ਚਲੇ ਜਾਓ, ਆਪਣਾ ਮੋਬਾਈਲ ਸੁੱਚ ਆਫ ਕਰੋ ਜਾ ਕੇ ਫੌਰਨ ਯਾਰ।
ਅੱਛਾ ਜੀ, ਅੱਛਾ ਜੀ ਬੇਟਾ, ਅੱਛਾ ਜੀ, ਬੰਦ ਮੈਂ ਕਰਨ ਲੱਗੀ, ਤੁਸੀਂ ਵੀ ਬੰਦ ਕਰ।
ਫੌਰਨ ਮੋਬਾਈਲ ਬੰਦ ਕਰੋ, ਸਵਿਚ ਆਫ ਕਰ ਦਿਓ ਹੁਣ। ਮੋਬਾਈਲ ਹੁਣ ਜਾ ਕੇ ਬੰਦ ਕਰੋ। ਮੈਂ ਮੋਬਾਈਲ ਤੁਹਾਡਾ 10 ਮਿੰਟਾਂ ਬਾਅਦ ਤੁਹਾਡਾ ਨੰਬਰ ਚੈੱਕ ਕਰਦਾ, ਤੁਹਾਡਾ ਨੰਬਰ ਔਨ ਨਹੀਂ ਹੋਣਾ ਚਾਹੀਦਾ, ਠੀਕ ਆ?
ਠੀਕ ਹੈ ਜੀ। ਅੱਛਾ ਬੇਟਾ।
10 ਮਿੰਟਾਂ ਬਾਅਦ ਮੈਂ ਤੁਹਾਡਾ ਨੰਬਰ ਚੈੱਕ ਕਰਨਾ ਉਹਨਾਂ ਨੇ। ਮੈਂ 10 ਮਿੰਟਾਂ ਬਾਅਦ ਤੁਹਾਡਾ ਵਕੀਲ ਵੀ ਨੰਬਰ ਚੈੱਕ ਕਰੂਗਾ, ਮੈਂ ਵੀ ਚੈੱਕ ਕਰੂੰਗਾ। ਹੁਣ ਹੀ ਨੰਬਰ ਬੰਦ ਕਰ ਦਿਓ, ਸਵਿਚ ਆਫ ਕਰ ਦਿਓ, ਕੱਲ੍ਹ 8 ਵਜੇ ਔਨ ਕਰ ਲੈਣਾ, ਠੀਕ ਆ?
ਠੀਕ ਹੈ ਜੀ, ਮੈਂ ਜਾਂਦੀ ਹਾਂ ਹੁਣੇ ਗੁਆਂਢੀਆਂ ਦੇ।
ਮਾਤਾ ਜੀ, ਆਪਣਾ ਖਿਆਲ ਰੱਖਿਓ, ਸਿਹਤ ਦਾ ਧਿਆਨ ਰੱਖਿਓ, ਕੋਈ ਗੱਲ ਨਹੀਂ, ਵਾਹਿਗੁਰੂ ਪਰਮਾਤਮਾ ਮਿਹਰ ਕਰੂਗਾ, ਟੈਨਸ਼ਨ ਨਾ ਲਿਓ ਕਿਸੇ ਗੱਲ ਦੀ, ਠੀਕ ਆ? ਤੁਹਾਡੇ ਬੱਚੇ ਤੁਹਾਨੂੰ ਮਿਲ ਜਾਣਗੇ। ਔਰ ਸਹੁੰ ਲੱਗੇ ਤੇਰਾ ਬੱਚਾ, ਕੱਲ੍ਹ ਮੈਂ ਤੈਨੂੰ ਆਪ ਕਹੂੰਗਾ ਵੀਡੀਓ ਕਾਲ 'ਚ, ਮਾਤਾ ਜੀ ਆਪਣਾ ਬੱਚਾ ਦੇਖ ਲੈ, ਤੇਰਾ ਬੱਚਾ ਸਹੀ ਸਲਾਮਤ ਮੈਂ ਲੈ ਕੇ ਆਇਆ।
ਨਹੀਂ, ਮੈਂ ਨਹੀਂ ਬੇਟਾ ਟੈਨਸ਼ਨ ਲੈਣੀ, ਹੁਣ ਤੁਹਾਡੇ ਹੱਥ ਆ, ਜੋ ਕਰਨਾ ਤੁਸੀਂ ਕਰਨਾ ਆ।
ਬਸ ਠੀਕ, ਬਸ ਠੀਕ ਆ। ਤੁਸੀਂ ਬੇਟਾ ਮੰਨਿਆ ਨਾ, ਵਕੀਲ ਨੂੰ ਬੇਟਾ ਮੰਨਿਆ, ਮੈਨੂੰ ਬੇਟਾ ਮੰਨਿਆ ਨਾ, ਤੁਸੀਂ ਕਾਲ ਨਹੀਂ ਚੁੱਕਣੀ ਉਹਨਾਂ ਦੇ ਨੰਬਰ ਦੀ। ਹੁਣ ਤੁਸੀਂ ਜਾਓ, ਆਪਣਾ ਫੌਰੀ ਨੰਬਰ ਬੰਦ ਕਰੋ, ਨੰਬਰ ਸਵਿਚ ਆਫ ਕਰੋ। 10 ਮਿੰਟਾਂ ਬਾਅਦ ਮੈਂ ਤੁਹਾਡਾ ਮੈਸੇਜ ਕਰੂੰਗਾ, ਤੁਹਾਡਾ ਨੰਬਰ ਔਨ ਨਹੀਂ ਹੋਣਾ ਚਾਹੀਦਾ।
ਮੈਂ ਚੱਲੀ ਹਾਂ ਬੇਟਾ ਹੁਣ ਬੰਦ ਕਰਾਉਣ, ਮੈਨੂੰ ਆਉਂਦਾ ਨਹੀਂ ਇਹਦੇ ਬਾਰੇ।
ਠੀਕ ਆ ਮਾਤਾ ਜੀ, ਓਕੇ। 8 ਵਜੇ ਕੱਲ੍ਹ ਮਾਰਨਿੰਗ ਟਾਈਮ 8 ਵਜੇ ਨੈਟ ਔਰ ਆਪਣਾ ਮੋਬਾਈਲ ਔਨ ਹੋਣਾ ਚਾਹੀਦਾ, ਠੀਕ ਆ?
ਅੱਛਾ ਬੇਟੇ, ਚੰਗਾ, ਮੈਂ ਜਾ ਰਹੀ
ਓਕੇ ਜੀ ਮਾਤਾ ਜੀ, ਆਪਣੀ ਸਿਹਤ ਦਾ ਖਿਆਲ ਰੱਖਿਓ। ਮੇਰੀ ਮਾਂ, ਸਤਿ ਸ੍ਰੀ ਅਕਾਲ ਮਾਤਾ ਜੀ, ਆਪਣਾ ਨਾ ਖਿਆਲ ਰੱਖਿਓ, ਆਪਣੀ ਸਿਹਤ ਦਾ ਵੀ, ਖਾਣਾ ਸ਼ਾਣਾ ਖਾਓ, ਪਾਣੀ ਸ਼ਾਣੀ ਪੀਓ, ਠੀਕ ਆ ਮਾਤਾ ਜੀ?
ਅੱਛਾ ਜੀ।
ਹਾਂਜੀ। ਓਕੇ ਮਾਤਾ ਜੀ, ਮੋਬਾਈਲ ਬੰਦ ਕਰ ਦਿਓ ਫੌਰਨ ਜਾ ਕੇ, 10 ਮਿੰਟ ਬਾਅਦ ਮੋਬਾਈਲ ਅਸੀਂ ਚੈੱਕ ਕਰਨਾ ਤੁਹਾਡਾ।
ਅੱਛਾ ਜੀ, ਅੱਛਾ ਬੇਟਾ, ਮੈਂ ਜਾ ਰਹੀ।
ਓਕੇ, ਸਤਿ ਸ੍ਰੀ ਅਕਾਲ, ਖਿਆਲ ਰੱਖਿਓ।